Waheguru ji ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel ਤੇ music teacher ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਰਾਗ ਭੈਰਵੀ ਦੇ ਅੰਦਰ ਬਹੁਤ ਹੀ ਸੌਖੀ ਅਤੇ ਆਸਾਨ ਬੰਦਿਸ਼ ਲੈ ਕੇ ਆਏ ਹਾਂ, ਜਿਹਨੂੰ ਬੱਚੇ ਵੀ ਵਜਾ ਲੈਣਗੇ ਅਤੇ ਜਿਹੜੇ ਬਿਲਕੁਲ ਹੀ ਕੀਰਤਨ ਜਿਨ੍ਹਾਂ ਨੇ ਸਿੱਖਣਾ ਸ਼ੁਰੂ ਕੀਤਾ ਹੈ, ਹਜੇ ਸ਼ੁਰੂਆਤ ਹੈ, ਉਹ ਵੀ ਇਸ ਨੋਟੇਸ਼ਨ ਨੂੰ ਬੜੇ ਸੌਖੇ ਤਰੀਕੇ ਨਾਲ ਸਿੱਖ ਲੈਣਗੇ। ਕਹਿਰਵਾ ਤਾਲ ਦੇ ਵਿੱਚ ਆਪਾਂ ਅੱਜ ਰਾਗ ਭੈਰਵੀ ਦੇ ਅੰਦਰ ਇਹ ਬੰਦਿਸ਼ ਲੈ ਕੇ ਆਏ ਹਾਂ, ਜਿਹਨੂੰ ਆਪ ਜੀ ਢੋਲਕੀ ਨਾਲ ਵੀ ਬੀਬੀਆਂ ਮਾਤਾਵਾਂ ਭੈਣਾਂ ਗਾ ਸਕਣਗੀਆਂ। ਮੈਂ ਪਹਿਲਾਂ ਵੀਰਾਂ ਦੇ ਸਕੇਲ ਤੋਂ ਇੱਕ ਵਾਰੀ ਸਰਗਮ ਬੋਲ ਦਿੰਦਾ, ਫਿਰ ਭੈਣਾਂ ਦੇ ਸਕੇਲ ਤੋਂ ਇੱਕ ਵਾਰੀ ਸਰਗਮ ਬੋਲ ਦਾਂਗਾ। ਆਪ ਜੀ ਨੂੰ ਬੇਨਤੀ ਹੈ ਕਿ ਆਪ ਜੀ ਨੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ। ਭੈਣਾਂ ਨੂੰ ਵੀ ਬੇਨਤੀ, ਵੀਰਾਂ ਨੂੰ ਵੀ ਬੇਨਤੀ। ਮੈਂ ਢੋਲਕ ਦੇ ਨਾਲ ਹੀ ਇਹ ਪੰਜ ਸ਼ਬਦ ਆਪ ਜੀ ਨੂੰ ਗਾ ਕੇ ਦੱਸ ਦਿੰਦਾ, ਕਿਹੜੇ ਕਿਹੜੇ ਪੰਜ ਸ਼ਬਦ ਆਪਾਂ ਇਸ ਇੱਕ ਧੁਨ ਦੇ ਉੱਤੇ ਲਾਵਾਂਗੇ। ਆਓ ਜੀ ਸਾਰੇ ਸ਼ੁਰੂ ਕਰਦੇ ਹਾਂ। ਸਾ ਰੇ ਗਾ ਰੇ ਗਾ ਗਾ ਮਾ ਮਾ ਰੇ ਰੇ ਗਾ ਰੇ ਸਾ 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 ਸਾ। ਪਾ ਪਾ ਧਾ ਪਾ ਮਾ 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 ਰੇ ਰੇ ਗਾ ਰੇ ਸਾ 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 ਸਾ। ਪਾ ਪਾ ਧਾ ਪਾ ਮਾ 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 ਗਾ ਰੇ ਗਾ ਰੇ ਸਾ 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 ਰੇ ਗਾ ਰੇ ਗਾ ਗਾ ਮਾ ਮਾ ਰੇ ਰੇ ਗਾ ਰੇ ਸਾ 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 ਸਾ। ਗੁਰੂ ਅਰਜਨ ਸੱਚ ਸਿਰਜਨਹਾਰਾ, ਗੁਰੂ ਅਰਜਨ ਸੱਚ ਸਿਰਜਨਹਾਰਾ। ਗੁਰੂ ਅਰਜਨ ਸੱਚ ਸਿਰਜਨਹਾਰਾ। ਗੁਰੂ ਅਰਜਨ ਸੱਚ ਸਿਰਜਨਹਾਰਾ, ਗੁਰੂ ਅਰਜਨ ਸੱਚ ਸਿਰਜਨਹਾਰਾ। ਅਲਖ ਨਿਰੰਜਨ ਆਖੀਏ, ਅਲਖ ਨਿਰੰਜਨ ਆਖੀਐ। ਅਕਲ ਅਜੂਨ ਅਕਾਲ ਅਪਾਰਾ, ਅਕਲ ਅਜੂਨ ਅਕਾਲ ਅਪਾਰਾ, ਗੁਰੂ ਅਰਜਨ ਸੱਚ ਸਿਰਜਨਹਾਰਾ। ਨੈਕਸਟ। ਗੁਰੂ ਅਰਜਨ ਵਿਟੋਂ ਕੁਰਬਾਣੀ, ਗੁਰੂ ਅਰਜਨ ਵਿਟੋਂ ਕੁਰਬਾਣੀ, ਗੁਰੂ ਅਰਜਨ ਵਿਟੋਂ ਕੁਰਬਾਣੀ, ਗੁਰੂ ਅਰਜਨ ਵਿਟੋਂ ਕੁਰਬਾਣੀ, ਗੁਰੂ ਅਰਜਨ ਵਿਟੋਂ ਕੁਰਬਾਣੀ। ਰਹਿੰਦੇ ਗੁਰ ਦਰਿਆਓ ਵਿੱਚ, ਰਹਿੰਦੇ ਗੁਰ ਦਰਿਆਓ ਵਿੱਚ, ਮੀਨ ਕੁਲੀਨ ਹੇਤ ਨਿਰਬਾਣੀ, ਮੀਨ ਕੁਲੀਨ ਹੇਤ ਨਿਰਬਾਣੀ, ਗੁਰੂ ਅਰਜਨ ਵਿਟੋਂ ਕੁਰਬਾਣੀ। ਨੈਕਸਟ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜਲ ਕਾ ਜਲ ਹੁਆ ਰਾਮ, ਸੂਰਜ ਕਿਰਨ ਮਿਲੇ।
ਬ੍ਰਹਮ ਦੀਸੇ ਬ੍ਰਹਮ ਸੁਣੀਏ, ਬ੍ਰਹਮ ਦੀਸੇ ਬ੍ਰਹਮ ਸੁਣੀਏ, ਏਕ ਏਕ ਵਖਾਣੀਐ। ਆਤਮ ਪਸਾਰਾ ਕਰਨ ਹਾਰਾ, ਪ੍ਰਭ ਬਿਨਾ ਨਹੀਂ ਜਾਣੀਐ। ਸੂਰਜ ਕਿਰਨ ਮਿਲੇ। ਨੈਕਸਟ। ਕਾਰਣ ਕਰਤਾ ਜੋ ਕਰੇ, ਕਾਰਣ ਕਰਤਾ ਜੋ ਕਰੇ, ਸਿਰ ਧਰ ਮਨ ਕਰੇ ਸ਼ੁਕਰਾਨਾ। ਸਿਰ ਧਰ ਮਨ ਕਰੇ ਸ਼ੁਕਰਾਨਾ, ਕਾਰਣ ਕਰਤਾ ਜੋ ਕਰੇ। ਗੁਰਮੁਖ ਹਉਮੈ ਪਰ ਹਰੈ, ਮਨ ਭਾਵੈ ਖਸਮੈ ਦਾ ਭਾਣਾ। ਮਨ ਭਾਵੈ ਖਸਮੈ ਦਾ ਭਾਣਾ, ਕਾਰਣ ਕਰਤਾ ਜੋ ਕਰੇ। ਨੈਕਸਟ। ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮਾਗੈ। ਹਰ ਨਾਮ ਪਦਾਰਥ ਨਾਨਕ ਮਾਗੈ। ਇਸ ਤਰ੍ਹਾਂ ਕਰਕੇ ਆਪ ਜੀ ਨੇ ਇਹ ਜਿਹੜੇ ਪੰਜ ਸ਼ਬਦ ਨੇ ਇਹ ਲਗਾ ਲੈਣੇ ਨੇ।
ਅਤੇ ਇਹ ਜਿਹੜੇ ਪੰਜ ਸ਼ਬਦਾਂ ਦੇ ਵਿੱਚੋਂ ਆਪਾਂ ਆਖਰੀ ਸ਼ਬਦ ਪੜ੍ਹ ਰਹੇ ਹਾਂ, ਤੇਰਾ ਕੀਆ ਮੀਠਾ ਲਾਗੈ, ਉਹਦਾ ਆਪਾਂ ਅੰਤਰਾ ਵਜਾ ਦਿੰਦੇ ਹਾਂ ਜੀ। ਹਰ ਕਾ ਨਾਮ ਹਿਰਦੈ ਨਿਤ ਧਿਆਈ, ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਸੰਗੀ ਸਾਥੀ ਸਗਲ ਤਰਾਈ। ਇਸ ਤਰ੍ਹਾਂ ਕਰਕੇ ਆਪ ਜੀ ਨੇ ਇਹਦੇ ਦੋ ਅੰਤਰੇ ਨੇ ਜਿਹੜੇ ਲਗਾ ਲੈਣਾ। ਗੁਰੂ ਮੇਰੇ ਸੰਗ ਸਦਾ ਹੈ, ਨਾਲੇ ਅਗਲਾ ਅੰਤਰਾ ਹੈ। ਪੰਜ ਸ਼ਬਦ ਆਪਾਂ ਅੱਜ ਇੱਕੋ ਹੀ ਸਰਗਮ ਵਿੱਚ ਸਿੱਖੇ ਨੇ। ਮੈਂ ਕੋਸ਼ਿਸ਼ ਕਰਦਾ ਕਿ ਇਹਦੀ ਨੋਟੇਸ਼ਨ ਜਿਹੜੀ ਹੈ ਡਿਸਕ੍ਰਿਪਸ਼ਨ ਬਾਕਸ ਵਿੱਚ ਆਪ ਜੀ ਨੂੰ ਮਿਲੇਗੀ, ਆਪ ਜੀ ਉੱਥੋਂ ਲੈ ਸਕਦੇ ਹੋ। ਭੈਣਾਂ ਨੇ ਆਪਣੇ ਸਕੇਲ ਤੋਂ ਇੱਥੋਂ ਵਜਾ ਲੈਣਾ, ਮੈਂ ਇੱਕ ਵਾਰੀ ਸਰਗਮ ਵਜਾ ਦੇਣਾ। ਭੈਣਾਂ ਨੂੰ ਬੇਨਤੀ, ਆਪ ਜੀ ਨੇ ਪੰਜ ਸ਼ਬਦ ਇਹੀ ਵਾਲੇ ਜਿਹੜੇ ਨੇ ਆਪਣੇ ਇਸ ਸਰਗਮ ਤੋਂ ਲਗਾ ਲੈਣੇ। ਪਹਿਲਾ ਸ਼ਬਦ, ਗੁਰੂ ਅਰਜਨ ਸੱਚ ਸਿਰਜਨਹਾਰਾ। ਗੁਰੂ ਅਰਜਨ ਸੱਚ ਸਿਰਜਨਹਾਰਾ। ਇੱਦਾਂ ਕਰਕੇ ਗੁਰੂ ਅਰਜਨ ਸੱਚ ਸਿਰਜਨਹਾਰਾ। ਗੁਰੂ ਅਰਜਨ ਸੱਚ ਸਿਰਜਨਹਾਰਾ। ਇੱਦਾਂ ਕਰਕੇ ਅੰਤਰਾ ਲਾ ਲੈਣਾ। ਅਲਖ ਨਿਰੰਜਨ ਆਖੀਏ, ਅਕਲ ਅਜੋਨ ਅਕਾਲ ਅਪਾਰਾ। ਅਕਲ ਅਜੋਨ ਅਕਾਲ ਅਪਾਰਾ। ਗੁਰੂ ਅਰਜਨ ਸੱਚ ਸਿਰਜਨਹਾਰਾ। ਸੋ ਮੈਂ ਪੰਜ ਸ਼ਬਦਾਂ ਦੀ ਲਿਸਟ ਜਿਹੜੇ ਸਰਗਮ ਤੇ ਲੱਗਣੇ ਨੇ ਅਤੇ ਇਸ ਸਰਗਮ ਦੀ ਜਿਹੜੀ ਨੋਟੇਸ਼ਨ ਹੈ, ਨੋਟੇਸ਼ਨ ਜਿਹੜੀ ਮੈਂ ਇਹਨਾਂ ਸ਼ਬਦਾਂ ਦੀ ਡਿਸਕ੍ਰਿਪਸ਼ਨ ਬਾਕਸ ਵਿੱਚ ਪਾ ਦਿੰਦਾ, ਆਪ ਜੀ ਨੇ ਉੱਥੋਂ ਪ੍ਰਾਪਤ ਕਰ ਲੈਣਾ ਜੀ। ਆਪ ਜੀ ਦਾ ਧੰਨਵਾਦ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।